ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਹਾਡਾ ਤੇ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਕਿੰਨਾ ਸਮਾਂ ਹੋ ਗਿਆ ਖੜੇ ਹੋ ਕੇ ਇੰਨੀ ਗਰਮੀ 'ਚ ਖੜੇ ਜੋ। ਇਹ ਤੋਂ ਸਿੱਧ ਹੁੰਦਾ ਕਿ ਆਉਣ ਵਾਲਾ ਭਵਿੱਖ ਸਾਡਾ, ਅਸੀਂ ਹੁਣ ਜਾਗ ਪਏ ਹਾਂ। ਇਹ ਸਾਨੂੰ ਜ਼ਿਆਦਾ ਚਿਰ ਮੂਰਖ ਨਹੀਂ ਬਣਾ ਸਕਣਗੇ ਜਿਹੜੇ ਰਾਜਨੀਤਿਕ ਲੋਕ, ਲੀਡਰ ਲੋਕ ਆ। ਇਹ ਨਾ ਇਹਨਾਂ ਸਾਨੂੰ ਲੁੱਟਿਆ ਵੀ ਬਹੁਤ ਤੇ ਬਰਦਾਸ਼ਤ ਕਰਾਂਗੇ, ਇਹਨਾਂ ਦੀ ਕੁੱਟ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਪਣੇ ਆਪਣੇ ਬੱਚਿਆਂ ਨੂੰ ਹੀ ਰਾਜਗੱਦੀਆਂ ਤੇ ਬਿਠਾਵਾਂਗੇ ਤੇ ਉਹ ਜਿਹੜੇ ਸਾਡੀ ਗੱਲ ਕਰਨਗੇ ਤੇ ਸਾਡੇ ਬੱਚਿਆਂ ਦੀ ਆ ਭਵਿੱਖ ਦੀ ਗੱਲ ਕਰਨਗੇ। ਇਹ ਨਹੀਂ ਕਿ ਇਹ ਨਸ਼ੇ ਵੇਚ ਕੇ ਕੁਛ ਮਾਰ ਦੇਣਗੇ, ਕੁਛ ਜਿਹੜਾ ਇਹਨਾਂ ਦੇ ਖਿਲਾਫ ਨੇ। ਗੁਰੂ ਮਹਾਰਾਜ ਨੇ ਕੋਈ ਬਖਸ਼ਿਸ਼ ਕੀਤੀ ਹੈ ਕੌਮ ਦੇ ਉੱਪਰ ਤੇ ਸਾਰੀ ਕੌਮ ਪਾਰਟੀ ਬਾਜੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਰਹੀ ਹੈ ਤੇ ਆਉਣ ਵਾਲਾ ਸਮਾਂ ਸਾਡਾ ਭਵਿੱਖ ਬੜਾ ਸੁਨਹਿਰੀ ਲੱਗਦਾ ਹੈ ਇਹਨੂੰ ਵੇਖ ਕੇ। ਇਹ ਇਹ ਸਾਡੇ ਨੌਜਵਾਨਾਂ 'ਚ ਬੜੀ ਜਾਗਰਤੀ ਆ। ਨੌਜਵਾਨ ਇਹ ਸਭ ਕੁਛ ਸਾਰਾ ਕੁਛ ਆਪ ਕਰ ਰਹੇ, ਇਲੈਕਸ਼ਨ ਅਸੀਂ ਨਹੀਂ ਲੜ ਰਹੇ, ਇਹ ਗੁਰੂ ਸਾਹਿਬ ਦੀ ਅਗਵਾਈ 'ਚ ਸਾਰੀ ਸੰਗਤ ਹੀ ਲੜ ਰਹੀ ਹੈ। ਸਾਖ ਜਗ ਸਾਖ ਜਗ੍ਹਾ ਜਗ੍ਹਾ ਤੇ ਜਿੱਥੇ ਵੀ ਇਹ ਜਾਂਦੇ ਸਾਰਾ ਕੁਛ ਉਹ ਕਰ ਰਹੇ ਆ। ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਪੈ ਰਹੀ ਕਿ ਅਸੀਂ ਕੁਝ ਮਦਦ ਕਰੀਏ। ਸਭ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਕੋਈ ਕਿੱਥੋਂ ਕਿੱਥੋਂ ਸੰਗਰੂਰ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਕੋਈ ਯੂਪੀ ਤੋਂ ਆ ਰਿਹਾ, ਤੇ ਉਹ ਸਾਰੇ ਲੋਕ। ਇਸ ਕਰਕੇ ਇਹ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਵੀ ਬੇਨਤੀ ਆ ਕਿ ਤੁਸੀਂ ਵੀ ਤੁਸੀਂ ਬਖੂਬੀ ਨਿਭਾ ਰਹੇ ਹੋ ਆਪਣਾ ਫਰਜ਼, ਪਰ ਫਿਰ ਵੀ ਜੇ ਕਿਤੇ ਕੋਈ ਕਮੀ ਲੱਗਦੀ ਆ, ਕੋਈ ਵੀਰ ਭਰਾ ਕੋਈ ਅਜੇ ਵੀ ਨਾਰਾਜ਼ ਦਿਖਦਾ, ਤਾਂ ਉਹਦਾ ਵੀ ਮਿੰਨਤ ਤਰਲਾ ਕਰਕੇ ਉਹਨੂੰ ਵੀ ਆਪਣੇ ਨਾਲ ਜੋੜੀਏ ਤੇ ਇਹ ਲਹਿਰ ਦਾ ਹਿੱਸਾ ਬਣੀਏ, ਆਪਣੇ ਇਤਿਹਾਸ ਨੂੰ ਨਵਾਂ ਮੋੜ ਦਈਏ ਤੇ ਜਿਹੜੀ ਸਾਡੀ ਨੌਜਵਾਨੀ ਨਿਸ਼ਚਿੰਤ ਹੋ ਕੇ ਇੱਥੇ ਵਸ ਸਕੇ, ਉਹਨਾਂ ਦੇ ਮਾਪੇ ਵੀ ਨਿਸ਼ਚਿੰਤ ਹੋ ਕੇ ਸੌ ਸਕਣ ਕਿ ਸਾਡੇ ਪੁੱਤ ਜਿੱਥੇ ਮਰਜ਼ੀ ਘੁੰਮਣ, ਸਾਨੂੰ ਕਿਸੇ ਗੱਲ ਦਾ ਖਤਰਾ ਨਹੀਂ। ਹੁਣ ਤੇ ਧੀ ਪੁੱਤ ਕਿਤੇ ਬਾਹਰ ਜਾਂਦਾ ਤੇ ਜਿੰਨਾ ਚਿਰ ਉਹ ਵਾਪਸ ਨਹੀਂ ਆਉਂਦਾ, ਮਾਪਿਆਂ ਦੇ ਸਾਹ ਤਾਂ ਟੰਗੇ ਰਹਿੰਦੇ ਕਿ ਪਤਾ ਨਹੀਂ ਸਰ ਉਹ ਕਿੱਥੇ ਬੈਠਾ ਹੋਣਾ, ਉਹਨੇ ਕਿਹਦੇ ਨਾਲ ਦੋਸਤੀ ਹੋਣੀ, ਉਹਨੇ ਘਰ ਆਉਣਾ ਕਿ ਨਹੀਂ ਆਉਣਾ, ਕਿੱਥੇ ਟੀਕਾ ਲਾ ਕੇ ਕਿਸੇ ਨੇ ਖਤਮ ਹੋ ਜਾਣਾ। ਇਸ ਕਰਕੇ ਉਹ ਸਾਰਿਆਂ ਨੂੰ ਇਹ ਇਹੋ ਜਿਹਾ ਜਿਹੜਾ ਮਾਹੌਲ ਹੈ ਇਹ ਤੋਂ ਆਪਾਂ ਨਿਕਲਣ ਦਾ ਗੁਰੂ ਮਹਾਰਾਜ ਨੇ ਆਪਾਂ ਨੂੰ ਬੜਾ ਸੁਨਹਿਰੀ ਮੌਕਾ ਦਿੱਤਾ ਤੇ ਤੁਸੀਂ ਆਪੋ ਆਪਣੀ ਜਿਹੜੀ ਤੁਹਾਨੂੰ ਗੁਰੂ ਮਹਾਰਾਜ ਨੇ ਜਾਂ ਇਹ ਇਹ ਸੰਵਿਧਾਨ ਨੇ ਜਾਂ ਲੋਕਤੰਤਰ ਨੇ ਤਾਕਤ ਦਿੱਤੀ, ਉਹਦਾ ਇਸਤੇਮਾਲ ਕਰ ਆਪਣੀ ਕਿਸਾਨੀ ਨੂੰ, ਆਪਣੀਆਂ ਅਕਲਾਂ ਨੂੰ, ਆਪਣੀਆਂ ਫਸਲਾਂ ਨੂੰ ਬਚਾਉਣ ਦਾ ਜਿਹੜਾ ਤਹੱਈਆ ਕਰੀਏ ਤੇ ਵੱਧ ਤੋਂ ਵੱਧ ਯੋਗਦਾਨ ਪਾਈਏ ਤੇ ਆਉਣ ਵਾਲੇ ਸਮੇਂ ਨੂੰ ਸੁਨਹਿਰਾ ਬਣਾਈਏ। ਇੰਨਾ ਕੁਛ ਕਹਿੰਦਿਆਂ ਹੋਇਆਂ ਤੁਹਾਡੇ ਚਰਨਾਂ 'ਚ ਬੇਨਤੀ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦੇ ਵੀ ਰਹੇ ਹੋ ਤੇ ਹੋਰ ਵੀ ਜਿੱਥੇ ਜਿੰਨੀ ਕੁ ਕੋਈ ਕਮੀ ਪੇਸ਼ੀ ਲੱਗਦੀ ਉਹ ਵੀ ਦਿਓ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਕੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਸਿਖਾਉਣ ਦੀ, ਬੰਨ੍ਹਣ ਦੀ ਜਾਂਚ ਦਿਖਾ ਰਹੇ ਨੇ, ਸਿਖਾ ਰਹੇ ਨੇ। ਬੋਲੇ ਸੋ ਨਿਹਾਲ। ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਉਹਨਾਂ ਸਾਰਿਆਂ ਵੱਲੋਂ ਆਪਾਂ ਨੂੰ ਸਮਰਥਨ ਮਿਲਿਆ ਹੈ। ਔਰ ਨਾਲ ਵਾਲੇ ਗੁਰਦੁਆਰਿਆਂ
ਬਾਪੂ ਜੀ ਨਾਲ ਕਰੋ ਇੱਕ ਇੱਕ ਫੋਟੋ, ਇੱਕ ਮਿੰਟ ਨਾਲ ਕਰੋ ਬਾਪੂ ਜੀ।
ਇੱਥੇ ਭਾਈ ਸਾਹਿਬ ਦਾ ਆਉਣ ਤੇ ਬਹੁਤ ਸਾਰੇ ਦਾ ਔਰ ਇੱਕ ਮਿੱਕ ਹੋ ਗਏ, ਕਿਉਂਕਿ ਆਪਣੀਆਂ ਲੜਾਈਆਂ ਪਿਛਾਂਹ ਰਹਿ ਗਈਆਂ ਨੇ। ਹੁਣ ਆਪਾਂ ਇੱਕ ਹੋ ਕੇ ਕੰਮ ਕਰਨਾ ਹੈ। ਜੇ ਆਪਾਂ ਮਨ ਦੇ ਵਿੱਚ ਵੈਰ ਵਿਰੋਧ ਰੱਖਾਂਗੇ ਤੇ ਭਾਈ ਆਪਾਂ ਕਾਮਯਾਬ ਨਹੀਂ ਹੋ ਸਕਣਾ। ਇਸ।